ਜ਼ਿੰਦਗੀ ਦਾ ਜਿਹੜਾ ਸਟਰਗਲ ਹੈ।
ਮੈਨੂੰ ਤਾਂ ਬਹੁਤ ਰਾਸ ਆਇਆ ਹਨਾ, ਇਸ ਜਰਨੀ 'ਚ ਅੱਗੇ ਨਾ ਵੱਧ ਪਾਉਂਦੀ ਹਨਾ, ਕਿ ਇਹ ਸਟਰਗਲ ਦੀ ਫਾਰਮ ਹੈਗੀ ਆ ਹਨਾ।
ਅੱਛਾ, ਸੰਘਰਸ਼ ਕਿੰਨਾ ਜ਼ਰੂਰੀ ਹੈ ਜ਼ਿੰਦਗੀ 'ਚ?
ਮੈਨੂੰ ਲੱਗਦਾ ਹਰ ਇੱਕ ਜਿਹੜੀ ਨਵੀਂ ਸਵੇਰ ਹੁੰਦੀ ਆ, ਇੱਕ ਨਵੇਂ ਸੁਪਨਿਆਂ ਦੇ ਨਾਲ ਹੀ ਹੋਣੀ ਚਾਹੀਦੀ ਆ, ਨਵੀਆਂ ਨਵੀਆਂ ਚੀਜ਼ਾਂ ਦੇ ਨਾਲ। ਸੋ ਇਹ ਰਹਿੰਦੀ ਜ਼ਿੰਦਗੀ ਤੱਕ ਚੱਲਣਾ ਚਾਹੀਦਾ।
ਪਰ ਸਟਰਗਲ ਨੂੰ ਤੁਸੀਂ ਕਿਵੇਂ ਲੈਂਦੇ ਹੋ? ਮਤਲਬ ਜ਼ਿੰਦਗੀ ਦਾ ਜਿਹੜਾ ਸਟਰਗਲ ਹੈ, ਉਹਨੂੰ ਜੈਸਮੀਨ ਕਿਵੇਂ ਲੈਂਦੀ ਹੈ? ਵੀ ਹਰ ਬੰਦੇ ਦਾ ਆਪਣਾ ਆਪਣਾ ਸਟਰਗਲ ਹੈ, ਤੁਹਾਡੇ ਮਦਰ ਦਾ, ਮੇਰਾ, ਹਰ ਬੰਦੇ ਦਾ ਆਪਣਾ ਸਟਰਗਲ ਹੈ।
ਸਟਰਗਲ ਹੈ। ਜੀ ਜੀ ਜੀ।
ਪਰ ਜੇ ਇੱਕ ਲਾਈਨ 'ਚ ਸਟਰਗਲ ਦੀ ਕਿਸੇ ਨੂੰ ਕਹਿਣਾ ਹੋਵੇ ਤਾਂ ਤੁਸੀਂ ਕੀ ਕਹੋਗੇ?
ਮੈਨੂੰ ਲੱਗਦਾ ਮੈਂ ਆਪਣੀ ਲਾਈਫ ਨੂੰ ਸਟਰਗਲ ਵਾਂਗੂ ਨਹੀਂ ਲਿਆ। ਮਤਲਬ ਜਿਨ੍ਹਾਂ ਨੇ ਮੈਨੂੰ ਦੇਖਿਆ, ਮੇਰੀ ਜਰਨੀ ਦੇਖੀ, ਉਹ ਮੈਨੂੰ ਜ਼ਰੂਰ ਕਹਿੰਦੇ ਨੇ, ਪਰ ਮੈਨੂੰ ਵਿਸ਼ਵਾਸ ਸੀਗਾ, ਮੈਂ ਸ਼ਿੱਦਤ ਨਾਲ ਲੱਗੀ ਰਹੀ ਹਾਂ ਸ਼ੁਰੂ ਤੋਂ ਕਿ ਮੈਂ ਇਹ ਕੰਮ ਕਰਨਾ ਹੈ। ਪਹਿਲੀ ਗੱਲ ਤਾਂ ਸ਼ੁਕਰ ਆ ਉਸ ਪ੍ਰਮਾਤਮਾ ਦਾ ਜਿਨ੍ਹਾਂ ਨੇ ਇੰਨਾ ਵੱਡਾ ਗੁਣ ਦਿੱਤਾ ਹਨਾ। ਜਿਸ ਪਰਿਵਾਰ 'ਚ ਆਪਾਂ ਜਨਮ ਲਿਆ, ਸਾਨੂੰ ਗੁੜ੍ਹਤੀ 'ਚੋਂ ਚੀਜ਼ਾਂ ਮਿਲੀਆਂ ਨੇ। ਸੋ ਇੱਕ ਚੀਜ਼ ਤਾਂ ਪ੍ਰਮਾਤਮਾ ਨੇ ਸਾਨੂੰ ਆਲਰੇਡੀ ਦੇ ਦਿੱਤੀ, ਸੋ ਉਹਨੂੰ ਅਸੀਂ ਤਰਾਸ਼ਣ ਵਿੱਚ, ਉਹਨੂੰ ਨਿਖਾਰਨ ਵਿੱਚ ਹੀ ਲੱਗੀ ਹੋਈ ਸੀ ਮੈਂ। ਸੋ ਬੜੇ ਚਾਵਾਂ ਨਾਲ ਲੱਗੀ ਹੋਈ ਸੀ ਹਨਾ। ਸੋ ਦੇਖਣ ਵਾਲੇ ਨੂੰ ਲੱਗਦਾ ਹੈ ਕਿ ਮੈਂ ਬਹੁਤ ਵਾਕਈ, ਚਲੋ ਉਹਨੂੰ ਆਪਾਂ ਡੈਫੀਨੇਸ਼ਨ 'ਚ ਕਹਿ ਦਿੰਦੇ ਆ ਕਿ ਇਹ ਸਟਰਗਲ ਦੀ ਫਾਰਮ ਹੈਗੀ ਆ ਹਨਾ।
ਹਾਂ, ਮੈਨੂੰ ਲੱਗਦਾ ਸਟਰਗਲ ਨਾ ਤੁਹਾਨੂੰ ਨਿਖਾਰਦਾ ਹੈ।
ਨਿਖਾਰ।
ਜੇ ਸੰਘਰਸ਼ ਨਾ ਹੋਵੇ ਬੰਦੇ ਦੀ ਜ਼ਿੰਦਗੀ 'ਚ ਤੇ ਬੰਦਾ ਨਿਖਰਦਾ ਨਹੀਂ।
ਨਿਖਰਦਾ ਬਿਲਕੁਲ ਸੱਚ।
ਨਿਖਰਨ ਦੇ ਲਈ ਸੰਘਰਸ਼ ਬਹੁਤ ਜ਼ਰੂਰੀ ਹੈ। ਪਰਿਵਾਰ ਕਿੰਨਾ ਕੁ ਜ਼ਰੂਰੀ ਹੈ ਜੈਸਮੀਨ?
ਸਭ ਤੋਂ ਪਹਿਲਾਂ ਹੀ ਪਰਿਵਾਰ ਹੈ ਜੀ।
ਹੂੰ ਹੂੰ
ਹਾਂ, ਬਹੁਤ ਜ਼ਰੂਰੀ ਆ। ਮੈਂ ਜਿੱਦਾਂ ਹੁਣ ਮੇਰੀ ਜਰਨੀ ਜਿਉਂ ਸ਼ੁਰੂ ਹੋਈ ਹੈ, ਸੋ ਮੇਰੀ ਫੈਮਿਲੀ ਦੇ ਨਾਲ ਨਾਲ ਹੀ ਹੋਈ ਹੈ ਹਮੇਸ਼ਾ। ਮੈਂ ਮੇਰੀ ਮਦਰ ਤੁਸੀਂ ਲਾ ਲਓ ਕਿ ਮੈਂ ਉਹਨਾਂ ਤੋਂ ਬਿਨਾਂ ਤਾਂ ਹੋ ਸਕਦਾ ਕਿ ਮੈਂ ਮੋਹਾਲੀ ਵੀ ਨਾ ਆਉਂਦੀ ਜਾਂ ਮੈਂ ਇਸ ਜਰਨੀ 'ਚ ਅੱਗੇ ਨਾ ਵੱਧ ਪਾਉਂਦੀ ਹਨਾ।
ਹੂੰ ਹੂੰ ਹੂੰ
ਸੋ ਜਿੱਦਾਂ ਦੇ ਮਾਹੌਲ 'ਚ ਮੈਂ ਪਲੀ ਸੀਗੀ, ਬਹੁਤ ਫੈਮਿਲੀਅਰ, ਨਾਲ ਨਾਲ ਰਹਿਣਾ, ਹੁਣ ਤੱਕ ਵੀ ਮੇਰੀ ਉਹੀ ਹੈਬਿਟਸ ਨੇਗੀਆਂ। ਸੋ ਫੈਮਿਲੀ ਤਾਂ ਬਹੁਤ ਜ਼ਰੂਰੀ ਆ।
ਸਟਰਗਲ ਕਰਦਿਆਂ ਉਹ ਪਹਿਲਾ ਗਾਣਾ ਕਿਹੜਾ ਸੀਗਾ ਜਿਹੜਾ ਮਤਲਬ ਲੱਗਾ ਕਿ ਹਾਂ, ਜਿਹੜਾ ਚੱਲਿਆ ਨਹੀਂ?
ਵੈਸੇ ਤਾਂ ਮੇਰੀ ਜਿਹੜੀ ਫਰਸਟ ਐਲਬਮ ਆਈ ਸੀਗੀ ਨਾ, ਡੂਇਟ ਸੀਗੀ, ਤੇ ਉਹ ਆਉਂਦੇ ਹੀ ਬਹੁਤ ਚੱਲੀ ਸੀਗੀ।
ਹੂੰ ਹੂੰ ਹੂੰ
ਮੈਨੂੰ ਕਹਿੰਦਾ ਖੰਡ ਦੀ ਪੁੜੀ ਨੀ ਮੁੰਡਾ ਸੱਜਰੇ ਮੱਖਣ ਦਾ ਪੇੜਾ, ਉਹ ਡੂਇਟ ਸੀਗੀ।
ਹੂੰ ਹੂੰ ਹੂੰ
ਬਟ ਕਿਤੇ ਨਾ ਕਿਤੇ ਮੈਨੂੰ ਇਹ ਸੀਗਾ ਕਿ ਮੈਂ ਇੱਕ ਆਪਣਾ ਵੱਖਰਾ ਲੈਵਲ ਬਣਾਉਣਾ, ਵੱਖਰਾ ਗਾਉਣਾ, ਮੈਂ ਇਕੱਲੀ ਨੇ ਸੋਲੋ ਗਾਉਣਾ। ਉਹ ਮੇਰੀ ਡੂਇਟ ਐਲਬਮ ਸੀ। ਨੋ ਡਾਊਟ ਹੁਣ ਵੀ ਮੇਰੇ ਡੂਇਟ ਗਾਣਿਆਂ ਨੂੰ ਪਿਆਰ ਮਿਲਦਾ, ਬਟ ਇੱਕ ਜਿਹੜਾ ਹੁੰਦਾ ਨਾ ਕਿ ਸਟੇਜ ਕਿ ਮੈਂ ਪਰਫਾਰਮ ਇਕੱਲੀ ਨੇ ਕਰਨਾ।
ਹੂੰ ਹੂੰ
ਸੋ ਉਦੋਂ ਬਹੁਤ ਮੈਂ ਕੰਮ ਕੀਤਾ, ਜਿੱਦਾਂ ਤੁਸੀਂ ਕਿਹਾ ਵੀ ਪਹਿਲਾਂ ਹੀ ਆਪਾਂ ਦਿਲ 'ਚ ਜਗ੍ਹਾ ਬਣਾ ਲਈ ਸੀ ਹਨਾ ਲੋਕਾਂ ਦੇ।
ਹਾਂ।
ਸੋ ਮੈਂ ਬਹੁਤ ਲਾਈਵ ਸ਼ੋਜ਼ ਕੀਤੇ, ਬਹੁਤ ਪ੍ਰੋਗਰਾਮ ਕੀਤੇ, ਜਿੱਥੇ ਵੀ ਜਾਣਾ ਰਿਪੀਟ ਹੋਣਾ ਦੋ ਦੋ ਵਾਰ, ਤਿੰਨ ਤਿੰਨ ਵਾਰ ਹਨਾ, ਬਹੁਤ ਪਿਆਰ ਮਿਲਦਾ ਸੀਗਾ। ਸੋ ਇੱਕ ਬ੍ਰੇਕ ਦੀ ਲੋੜ ਹੁੰਦੀ ਆ, ਇੱਕ ਅੱਛੇ ਗੀਤਾਂ ਦੀ ਲੋੜ ਹੁੰਦੀ ਆ, ਜਾਂ ਇਹ ਵੀ ਕਹਿ ਲਓ ਕਿ ਤੁਹਾਨੂੰ ਜਾਗਰੂਕ ਹੋਣ ਦੀ ਵੀ ਲੋੜ ਹੁੰਦੀ ਆ।
ਹੂੰ ਹੂੰ
ਜਿੰਨਾ ਚਿਰ ਮੈਂ ਉੱਥੇ ਸੀ, ਲੁਧਿਆਣੇ ਸੀ, ਘਰ ਸੀ, ਮੈਨੂੰ ਸ਼ੋਜ਼ ਆਉਣੇ, ਮੈਂ ਕੰਮ ਕਰ ਲੈਣਾ, that's it, ਮੈਨੂੰ ਇੰਨਾ ਹੀ ਪਤਾ ਸੀਗਾ ਹਨਾ। ਬਟ ਇੱਦਾਂ ਨਹੀਂ ਸੀ ਪਤਾ ਲੱਗਦਾ ਕਿ ਯਾਰ ਮੈਂ ਆਪਣੀਆਂ ਅੱਛੀਆਂ ਅੱਛੀਆਂ ਚੀਜ਼ਾਂ ਜੋ ਮੇਰੇ ਅੰਦਰ ਆ, ਮੈਂ ਉਹ ਲੋਕਾਂ ਦੇ ਅੱਗੇ ਰੱਖਣੀਆਂ ਕਿੱਦਾਂ ਨੇ।
ਹੂੰ ਬਹੁਤ ਸਾਰੇ ਲੋਕਾਂ ਨੂੰ ਮੋਹਾਲੀ ਬੜਾ ਰਾਸ ਆਇਆ, ਤੁਹਾਨੂੰ ਰਾਸ ਆਇਆ?
ਮੈਨੂੰ ਤਾਂ ਬਹੁਤ ਰਾਸ ਆਇਆ, ਹਨਾ।
ਕੀ ਇੰਪਰੂਵਮੈਂਟ ਆਈ? ਕੀ ਮਤਲਬ change?
ਪਹਿਲਾਂ ਤਾਂ ਮੈਂ Thanks ਕਰੂੰਗੀ ਆਪਣੀ ਮਮ ਦਾ, ਜਦੋਂ ਮੈਂ ਕਿਹਾ ਕਿ ਮੰਮੀ ਆਪਾਂ ਕਿ ਮੈਂ ਚਾਹੁੰਦੀ ਹਾਂ ਕਿ ਆਪਾਂ ਮੋਹਾਲੀ ਚੱਲੀਏ। ਹਾਲਾਂਕਿ ਹਲੇ ਲੁਧਿਆਣੇ ਨਵਾਂ ਨਵਾਂ ਘਰ ਬਣਾਇਆ ਸੀ। ਮੰਮੀ ਕਹਿੰਦੇ, ਪੁੱਤ ਤੂੰ ਤਾਂ ਰਹੀ ਨਹੀਂ, ਵੀ ਆਪਾਂ ਰਹੀ ਨਹੀਂ ਹਨਾ, ਵੀ ਤੂੰ ਇੰਨੀਆਂ ਰੀਝਾਂ ਨਾਲ ਸਾਰਾ ਕੁਝ ਕੀਤਾ, ਬਣਾਇਆ। ਮੈਂ ਕਿਹਾ ਨਹੀਂ, ਕਰੀਅਰ ਪਹਿਲਾਂ। ਸੋ ਹੁਣ ਮੈਨੂੰ ਕਾਹਲ ਪੈਂਦੀ ਹੈ ਕਿ ਮੈਂ ਹੁਣ ਨਾ ਪਿੱਛੇ ਰਹਿ ਰਹੀ ਹਾਂ, ਹਨਾ, ਵੀ ਪਰਮਾਤਮਾ ਨੇ ਗੁਣ ਵੀ ਦਿੱਤਾ ਔਰ ਮੇਰੇ ਅੰਦਰ ਉਹ ਚੀਜ਼ਾਂ ਹੈਗੀਆਂ ਨੇ ਕਿ ਮੈਂ ਕੰਮ ਇੱਥੇ ਕਰ ਰਹੀ ਹਾਂ, ਪਰ ਮੇਰਾ ਧਿਆਨ ਇਦਾਂ ਹੁੰਦਾ ਕਿ ਨਹੀਂ ਯਾਰ, ਤੇਰੀ ਜਗ੍ਹਾ ਇਹ ਨਹੀਂ, ਤੂੰ ਕੁਝ ਹੋਰ ਕਰਨਾ ਚਾਹੁੰਦੀ ਹੈ। ਚਲੋ ਮੰਮਾ ਨੇ ਸਾਥ ਦਿੱਤਾ, ਅਸੀਂ ਇੱਥੇ ਆ ਗਏ। ਸੋ ਮੋਹਾਲੀ ਨੇ ਬਹੁਤ ਹੀ ਵਫਾ ਕੀਤਾ, ਆਪਾਂ ਮਿਹਨਤ ਕੀਤੀ ਤੇ ਅੱਜ ਸਾਰਾ ਕੁਝ ਬਹੁਤ ਸੋਹਣਾ ਹੋ ਰਿਹਾ।